ਹਾਂਜੀ, ਮੈਂ Harbinderjit Singh kang, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਜਿਹੜਾ ਭਾਰਤ ਬੰਦ ਦਾ ਸੱਦਾ ਸੀ, ਉਹਦੇ 'ਚ ਹਰ ਵਰਗ ਵੱਲੋਂ ਬੜੇ ਜ਼ੋਰ ਸ਼ੋਰ ਨਾਲ ਸਹਿਯੋਗ ਦਿੱਤਾ ਗਿਆ ਵਾ, ਜਿਹਦੇ ਚੋਂ ਸ਼ਹੀਦ ਬਾਬਾ ਬਲਾਕਾ ਸਿੰਘ ਜੀ ਕੰਗ ਵੱਲੋਂ ਵੱਖ-ਵੱਖ ਥਾਵਾਂ ਤੇ ਰੋਡ ਜਾਮ ਕਰਕੇ ਰੋਸ ਮੁਜ਼ਾਹਰੇ ਵੀ ਕੀਤੇ ਗਏ ਆ, ਸੜਕਾਂ ਜਾਮ ਕਰਕੇ ਸੈਂਟਰ ਸਰਕਾਰ ਦੇ ਖਿਲਾਫ ਨਾਅਰੇ ਵੀ ਲਾਏ ਗਏ ਆ ਤੇ ਪੁਤਲੇ ਵੀ ਫੂਕੇ ਗਏ ਆ। ਅਸੀਂ ਹਰ ਵਰਗ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੇਸ਼ੱਕ ਉਹ ਪਟਵਾਰ ਯੂਨੀਅਨ ਹੋਵੇ, ਬੇਸ਼ੱਕ ਉਹ ਬੈਂਕ ਮੁਲਾਜ਼ਮ ਹੋਣ, ਮਾਸਟਰ ਹੋਣ, ਟੀਚਰ ਹੋਣ, ਉਹ ਸਾਰੇ ਜਿਹੜੇ ਆ ਬੜੇ ਸਹਿਯੋਗ ਨਾਲ ਸਾਡੇ ਸਹਿਯੋਗ 'ਚ ਅੱਜ ਭਾਰਤ ਬੰਦ ਦਾ ਜਿਹੜਾ ਸੱਦਾ ਸੀ ਉਹਨੂੰ ਸਫਲ ਕੀਤਾ ਵਾ। ਉਹ 'ਚ ਦੁਕਾਨਦਾਰ ਵੀਰ, ਰੇਹੜੀ ਫੜੀ ਵਾਲੇ ਸਾਰਿਆਂ ਦਾ ਬਹੁਤ ਧੰਨਵਾਦ। ਤੇ ਨਾਲ ਮੈਂ ਬੇਨਤੀ ਕਰੂੰਗਾ ਵੀ ਅੱਠ ਤਰੀਕ ਦਾ ਜਿਹੜਾ ਸੱਦਾ ਸੀ ਉਹਨੂੰ ਤੁਸੀਂ ਮੁਕੰਮਲ ਰੂਪ ਤੇ ਪੂਰਾ ਕੀਤਾ ਵਾ, ਤੇ ਗਿਆਰਾਂ ਤਰੀਕ ਨੂੰ ਜਿਹੜਾ ਸਾਡਾ ਜਥਾ ਵਾ ਸ਼ਹੀਦ ਬਾਬਾ ਬਲਾਕਾ ਸਿੰਘ ਜੀ ਕੰਗ ਜ਼ੋਨ ਦਾ, ਉਹ ਫਿਰੋਜ਼ਪੁਰ ਨੂੰ ਰਵਾਨਾ ਹੋ ਰਿਹਾ ਵਾ। ਉਹਦੇ 'ਚ ਵੀ ਵੱਧ ਤੋਂ ਵੱਧ ਗਿਣਤੀ ਪਹੁੰਚਾਉਣ ਦੀ ਖੇਚਲ ਕਰੋ, ਤਾਂ ਕਿ ਜਿਹੜਾ ਦਿੱਲੀ ਮੋਰਚਾ ਚੱਲ ਰਿਹਾ ਵਾ ਆਪਣੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਉੱਥੇ ਵੀ ਵੱਧ ਤੋਂ ਵੱਧ ਗਿਣਤੀ ਖੜ ਕੇ ਤੇ ਉਹ ਪੂਰਨ ਤੌਰ ਤੇ ਕਾਮਯਾਬ ਕੀਤਾ ਜਾਵੇ। ਸਾਫ਼ ਗੱਲ ਆ ਵੀ ਜਿੰਨਾ ਚਿਰ ਤੱਕ ਮੋਦੀ ਸਰਕਾਰ ਤਿੰਨ ਕਾਲੇ ਕਾਨੂੰਨ ਤੇ ਦੋ ਜਿਹੜੇ ਦੂਜੇ ਕਾਨੂੰਨ ਆ, ਪਰਾਲੀ ਵਾਲਾ ਤੇ ਦੋ ਹਜ਼ਾਰ ਵੀਹ ਐਕਟ, ਬਿਜਲੀ ਸੋਧ ਐਕਟ ਆ, ਉਹ ਵਾਪਸ ਨਹੀਂ ਲੈਂਦੀ, ਉਹਨਾਂ ਨੂੰ ਸਿਰੇ ਤੋਂ ਖਾਰਜ ਨਹੀਂ ਕਰਦੀ, ਓਨਾ ਚਿਰ ਤੱਕ ਇਹ ਜਿਹੜਾ ਸੰਘਰਸ਼ ਆ ਲਗਾਤਾਰ ਜਾਰੀ ਰਹੂਗਾ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।